ਮੇਰਾ ਅਵਤਾਰ ਸਿੰਘ ਜੀ।
ਕੀ ਮਾਮਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਪਿਕਅਪ ਵਾਲਾ ਜੀ ਵਿਚਾਰਾ ਇਧਰੋਂ ਐ ਮੁੜਿਆ ਜੀ, ਇੱਥੋਂ ਲਿਆ ਕੇ ਉਹ ਗੱਡੀ ਸਪੀਡ ਤੇ ਸੀਗੀ ਜੀ, ਵਰਨਾ ਘੱਟੋ ਘੱਟ 100 120 ਤੇ ਸੀਗੀ। ਉਹਨਾਂ ਨੇ ਲਿਆ ਕੇ ਵਿੱਚ ਮਾਰੀ ਇਹਦੇ ਗੱਡੀ, ਉਹ ਗੱਡੀ ਘੁੰਮ ਕੇ ਫੁੱਟਪਾਥ ਨਾਲ ਵੱਜੀ ਪਿਕਅਪ ਦਾ ਜੀ। ਉਹ ਗੱਡੀ ਇੱਥੇ ਸਾਹਮਣੇ ਦਰਖਤ ਨਾਲ ਵੱਜ ਕੇ ਖੜ ਗਈ। ਉਹਨੇ ਮੁੜ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਹੈ, ਮੁੜ ਕੇ ਉਹ ਭੱਜੀ ਨਹੀਂ ਗੱਡੀ, ਉਸ ਤੋਂ ਖੜ ਗਈ, ਉਹ ਸੀਲ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਉਸ ਵਾਰ ਗੱਡੀ ਛੱਡ ਕੇ ਭੱਜ ਗਿਆ। ਉਹਨੇ ਮੁੰਡੇ ਵੀ ਨਹੀਂ ਦੇਖੇ, ਮੁੰਡੇ ਸੀਰੀਅਸ ਸੀ। ਅਸੀਂ ਚੱਕ ਕੇ ਬੰਦੇ ਆਪਦੇ ਵਾਲੀ ਕਾਰ ਤੇ ਹਸਪੀਟਲ ਛੱਡ ਕੇ ਆਏ ਜੀ।
ਕਿਵੇਂ, ਠੀਕ ਆ ਹਾਲਤ ਉਹਦੇ, ਕਿਵੇਂ ਆ?
ਮੁੰਡੇ ਦੇ ਇੱਕ ਦੇ ਸਿਰ 'ਚ ਜ਼ਿਆਦੇ ਹੈ ਜੀ।
ਤੇ ਕਾਰ ਵਾਲੇ ਦੀ ਸੱਟ ਲੱਗੀ ਕਿਸੇ ਦੇ?
ਕਾਰ ਵਾਲੇ ਦੇ ਕਿਸੇ ਦੀ ਨਹੀਂ ਲੱਗੀ ਜੀ, ਕਾਰ ਵਾਲਾ ਹੁਣੀ ਗਿਆ ਜੀ। ਕੱਲਾ ਮੀਆਂ, ਜਨਾਨੀ ਉਹਦੀ ਹੈ ਨਹੀਂ ਸੀਗੀ ਜੀ, ਕੱਲਾ ਮੁੰਡਾ ਸੀਗਾ ਜਵਾਕ ਨਾਲ। ਉਹਦਾ ਏਅਰ ਬੈਗ ਖੁੱਲ ਕੇ ਤਾਂ ਬਚਤ ਹੋ ਗਈ ਉਹਦੀ। ਕੋਈ ਗੱਡੀ ਤੇਜ਼ ਸੀ ਤਾਂ ਹੀ ਏਅਰ ਬੈਗ ਖੁੱਲਿਆ ਜੀ। ਤੁਸੀਂ ਉਹ ਹਿਸਾਬ ਲਾ ਲਓ ਜੀ, ਉਹ ਚੌਂਕ ਤੋਂ ਲੈ ਕੇ ਆ ਫੁੱਟਪਾਥ ਤੱਕ ਗੱਡੀ, ਪਿਕਅਪ ਗੱਡੀ ਚੱਕ ਕੇ ਮਾਰੀ ਉਹਨੇ।
ਅੱਛਾ, ਤੁਸੀਂ ਕਿੱਥੇ ਸੀ ਉਦੋਂ ਜਦੋਂ?
ਅਸੀਂ ਉਹ ਕਚਹਿਰੀ ਦੇ ਅੰਦਰ ਖੜੀ ਸੀਗੀ ਸਾਹਮਣੇ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ। ਮੈਂ ਗਣਪਤੀ ਇਨਕਲੇਵ ਕੋਲੇ ਊਧਮ ਸਿੰਘ ਨਗਰ ਆ ਜੀ, ਉੱਥੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ, ਐਕਸੀਡੈਂਟ ਹੋਇਆ?
ਗੱਲ ਬਾਈ ਜੀ ਇਹ ਹੋਇਆ ਵੀ ਆ ਮੇਰੀ ਵਾਈਫ ਦਾ ਬੁਟੀਕ ਹੈ, ਮੇਰਾ ਬੇਟਾ ਮੇਰੇ ਨਾਲ, ਉੱਥੋਂ ਅਸੀਂ ਨਾ ਘਰੇ ਜਾ ਰਹੇ ਸੀ ਆਪ। ਰੈੱਡ ਲਾਈਟ ਹੋਈ ਹੈ ਜੀ, ਰੈੱਡ ਲਾਈਟ ਤੋਂ ਹੀ ਚੱਲੇ ਆ। ਮੇਰੇ ਨਾਲ ਇੱਕ ਮੇਰੇ ਪੈਰਲਲ ਗੱਡੀ ਸਵਿਫਟ ਹੋਰ ਚੱਲ ਰਹੀ ਸੀ। ਅਸੀਂ ਦੋਵੇਂ ਜਾਣੇ ਉੱਥੋਂ ਨਿਕਲੇ, ਅਸੀਂ ਆ ਲਾਈਟ ਸਰਕਟ ਹਾਊਸ ਦੇ ਚੌਂਕ ਕੋਲੇ ਆਏ ਆ, ਇਧਰੋਂ ਬੰਦਾ ਪਿਕਅਪ ਲੈ ਕੇ ਆ ਰਿਹਾ। ਉੱਥੇ ਉਹ ਚਲੋ ਮੈਂ ਉਹ ਜਦੋਂ ਆਪਾਂ ਕੋਈ ਕ੍ਰਾਸ ਕਰਦੇ ਆ, ਇੱਕ ਸੈਕਿੰਡ ਵੇਟ ਤਾਂ ਕਰਦੇ ਆ ਨਾ ਜੀ ਖੜ ਕੇ, ਤਾਂ ਅਗਲੇ ਨੂੰ ਵੀ ਪਤਾ ਲੱਗ ਜੇ ਵੀ ਭਾਈ ਗੱਡੀ ਮੁੜਨੀ ਹੈ, ਵੀ ਇਹ ਰੁਕ ਜੀ ਹੈ ਨਾ। ਮੈਂ ਵੀ ਰੁਕ ਜਾਂਦਾ। ਅਸੀਂ ਆਪਦੀ ਸਪੀਡ ਨਾਲ ਅਸੀਂ ਆ ਰਹੇ ਹਾਂ। ਉਹ ਬੰਦੇ ਨੇ ਜੀ ਸਪੀਡ ਹੌਲੀ ਜ਼ਰੂਰ ਕੀਤੀ, ਪਰ ਉਸ ਰੁਕਿਆ ਨਹੀਂ। ਉਹਨੇ ਐਜ਼ it is ਗੱਡੀ ਟਰਨ ਲੈ ਲਈ ਜੀ ਸਰਕਟ ਹਾਊਸ ਦੇ ਵੱਲ। ਜਦੋਂ ਟਰਨ ਲੈ ਲਈ, ਮੇਰੀ ਗੱਡੀ ਮੈਂ ਵੀ ਵੇਖੋ ਉਧਰ ਨੂੰ ਸਾਰੀ ਘੁਮਾਤੀ। ਮੈਂ ਕਿਹਾ ਮੇਰੇ ਨਾਲ ਬੱਚਾ ਸੀ, ਬਚਾਉਣਾ ਆਪਦੇ ਆਪ ਨੂੰ ਕਿ ਅਸੀਂ ਨੁਕਸਾਨ ਹੋਣ ਤੋਂ ਬਚ ਜਿੰਨਾ ਵੀ ਬਚ ਸਕਦਾ। ਮੈਂ ਗੱਡੀ ਪੂਰੀ ਲੈਫਟ ਨੂੰ ਕੱਟਤੀ ਜੀ ਆਪਦੀ, ਪਰ ਫੇਰ ਵੀ ਇੰਪੈਕਟ ਉੱਥੇ ਹੋ ਗਿਆ। ਹੁਣ ਇਹ ਜਾ ਕੇ ਹਸਪੀਟਲ ਦਾਖਲ ਹੋ ਗਏ ਆ, ਜਿਨ੍ਹਾਂ ਨੂੰ ਵੱਜਿਆ, ਨਾ ਕੋਈ ਸ਼ੀਸ਼ਾ ਟੁੱਟਿਆ, ਨਾ ਕੁਛ ਹੋਇਆ। ਮੇਰੀ ਗੱਡੀ ਵੇਖੋ ਟੋਟਲ ਲਾਸ ਹੋ ਗਈ ਜੀ, ਪਿਛਲਾ ਵੀ ਫਰੰਟ ਵੀ ਟੁੱਟ ਗਿਆ, ਬੈਕ ਵੀ ਟੁੱਟ ਗਈ, ਬੰਪਰ ਵੀ ਟੁੱਟ ਗਏ, ਇੰਜਨ ਵੀ ਡੈਮੇਜ ਹੋ ਗਿਆ। ਮੈਂ ਤੁਹਾਡੇ ਸਾਹਮਣੇ ਖੜਾ, ਬੱਚਾ ਮੇਰੇ 6 ਸਾਲ ਦੇ ਸਾਹਮਣੇ ਖੜਾ।
ਜਿਹੜੇ ਕਈ ਲੋਕ ਕਹਿ ਰਹੇ ਆ ਵੀ ਤੁਹਾਡੀ ਗੱਡੀ ਦੀ ਸਪੀਡ ਬਹੁਤ ਜ਼ਿਆਦਾ।
ਸਪੀਡ ਮੇਰੀ ਜੀ, ਮੈਂ ਲਾਈਟਸ ਤੋਂ ਚੱਲਿਆ, ਟ੍ਰੈਫਿਕ ਚੋਂ ਨਿਕਲਿਆ, ਇਹ ਕਿੰਨੀ ਸਪੀਡ ਹੋ ਜਾਏਗੀ ਮੈਨੂੰ ਦੱਸੋ ਇਸ ਤੋਂ ਤੁਸੀਂ।
ਏਅਰ ਬੈਗ ਵੀ ਖੁੱਲ ਗਏ ਸੀ?
ਏਅਰ ਬੈਗ ਖੁੱਲੇ ਆ ਜੀ। ਉਹ ਅਸੀਂ ਸੀਟ ਬੈਲਟਸ ਲਾਈਆਂ ਸੀਗੀਆਂ, ਤਾਂ ਕਰਕੇ ਏਅਰ ਬੈਗ ਸਾਡੇ ਓਪਨ ਹੋ ਗਏ, ਅਸੀਂ ਬਚ ਗਏ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਏਐਸਆਈ ਜਗਸੀਰ ਸਿੰਘ, ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਨਾ ਇਹ ਤੋਂ ਗੱਡੀ ਕ੍ਰਾਸ ਕਰਦੀ ਸੀਗੀ, ਉਹ ਲੱਗ ਗਈ ਹੈਗੀ ਤੇ ਮੌਕੇ ਤੇ ਆਏ ਆ, ਸਾਨੂੰ ਪਤਾ ਲੱਗਿਆ ਐਕਸੀਡੈਂਟ ਹੋਇਆਗਾ, ਜਾਮ ਵਗੈਰਾ ਲੱਗਾ ਸੀ, ਉਹ ਖੁਲਾ ਰਹੇ ਆ।
ਕਿਹੜੀਆਂ ਕਿਹੜੀਆਂ ਗੱਡੀਆਂ ਸੀ?
ਇੱਕ ਤਾਂ ਪਿਕਅਪ ਡਾਲਾ ਗਾ ਤੇ ਇੱਕ ਗੱਡੀ ਹੈਗੀ, ਕਾਰ ਹੈਗੀ।
ਕੋਈ ਜਾਨੀ ਨੁਕਸਾਨ ਤੋਂ ਬਚਾ ਲਿਆ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਹਾਂ, ਮਾੜੀ ਮੋਟੀ ਸੱਟਾਂ ਲੱਗੀਆਂ।
ਇੱਕ ਅੱਗੇ ਵੀ ਖੜੀ ਹੈ, ਇੱਕ ਬੱਸ ਨਾਲ ਕਾਰ ਦਾ ਹੋਇਆ, ਇੱਕ ਅੱਗੇ ਖੜੀ ਹੈ।
ਉਹਦੇ ਬਾਰੇ ਪਤਾ ਨਹੀਂ, ਉਹਦੇ ਆ ਕੇ ਪਤਾ ਕਰ ਲੈਂਦੇ ਆ ਕੋਈ।
ਜਿਹੜੇ ਮੁੰਡੇ ਫੁੱਟਪਾਥ ਤੇ ਪਏ ਸੀਗੇ, ਕਿਹੜੇ ਸੀ?
ਹਾਂਜੀ।
ਉਹ ਫੁੱਟਪਾਥ ਤੇ ਮੁੰਡੇ ਪਏ ਸੀਗੇ ਜ਼ਖਮੀ, ਉਹ ਕੌਣ ਸੀ?
ਇਹ ਤਾਂ ਡਰਾਈਵਰ ਸੀ ਪਿਕਅਪ ਦਾ, ਹਸਪਤਾਲ ਭੇਜਤੇ, ਇਹ ਸੱਟਾਂ ਲੱਗੀਆਂ ਸੀ।
ਜੋ ਵਰਨਾ ਸੀ, ਉਹਨਾਂ ਦੇ ਸੱਟ ਵੱਜੀ ਮਾੜੀ ਮੋਟੀ?
ਨਹੀਂ ਨਹੀਂ, ਉਹਨਾਂ ਦੇ ਨਹੀਂ ਲੱਗੀ, ਉਹ ਠੀਕ ਨੇ।